ਚਾਹ ਨਹੀਂ ਲਿਆ ਬਾਪੂ?
ਉਹ ਚਾਹ ਕਿੱਥੋਂ, ਮੈਂ ਤਾਂ budhlada ਆਇਆਗਾ।
budhlada ਹੀ ਕਰਨ ਲੱਗ ਗਿਆ ਤੂੰ?
budhlada ਮੈਂ ਸੁਵਿਧਾ ਕੇਂਦਰ 'ਚ ਗਿਆ ਸੀਗਾ।
budhlada ਹੁਣ ਲਿਆਉਂਦਾ ਚੂਹਿਆਂ ਵਾਲੀ ਦਵਾਈ, ਮੈਨੂੰ ਤਾਂ ਦੱਸ ਦਿੰਦਾ ਵੀ budhlada ਜਾਂਦਾ। ਉਹ ਯਾਰ ਸੱਤਾ ਟੱਪ ਕੇ ਗਿਆ ਉਹਦੇ ਉੱਥੇ, ਉਹ ਬੱਟ ਜੀ ਚ ਖੱਡਾਂ ਕਰਕੇ ਚੂਹੇ ਨੇ, ਪਾਣੀ ਪੈ ਗਿਆ ਉਹਦੇ, ਟੱਪੀ ਗਿਆ। ਕਹਿੰਦਾ ਮੇਰੀ ਕਣਕ ਭਰਤੀ, ਤੁਸੀਂ ਪਿਓ ਪੁੱਤ ਇਸੇ ਕੰਮ ਤੇ ਹੋ ਰਹੇ ਹੋ। ਉਹਦਾ ਖਾ ਸਾਡਾ।
ਐਂ ਕਹਿੰਦੇ ਚੂਹੇ ਕਿਹੜਾ ਅਸੀਂ ਹੁਣ ਪੜਾਏ ਹੋਏ ਨੇਗੇ। ਹੈਂ, ਵੀ ਤੇਰੇ ਪਾਣੀ ਪਾਉਂਦੇ।
ਮੈਂ ਤਾਂ ਕਿਹਾ ਸੀ ਮੈਂ ਭਾਈ ਸਾਡੀ ਕਿਹੜਾ ਗਲਤੀ ਹੈ ਯਾਰ, ਅਸੀਂ ਮੈਂ ਕਿਹਾ ਤੇਰੀ ਕਣਕ ਖਰਾਬ ਕਰਕੇ ਕੀ ਲੈਣਾ।
ਹਾਂ, ਚੂਹੇ ਤਾਂ ਸਾਡੀ ਵੀ ਕਣਕ ਪੱਟੀ ਜਾਂਦੇ ਨੇ।
ਉਹੀ ਤਾਂ ਗੱਲ ਹੈ। ਆਹ ਕੌਣ ਹੋਇਆ ਬਾਪੂ ਇਹ?
ਇਹ ਬਾਬਾ ਜਿਹਾ ਕਿਉਂ ਹੋਇਆ?
ਪਾਣੀ ਪੀ ਲੈ ਪਹਿਲਾਂ, ਮੋਟਰ ਚੱਲੀ ਜਾਂਦੀ
ਉਹ ਦੇਖੀ ਮੋਟਰ ਜੀ ਕਨੀ ਹੋ ਰਿਹਾ, ਉਹ ਕਿਤੇ ਪਾਣੀ ਪੀਣ ਲੱਗ ਜੇ।
ਉਹ ਬਾਬਾ ਪਾਣੀ ਮੋਟਰ ਤੇ ਕਰੰਟ ਆਉਂਦਾ, ਉਹ ਖੜ ਜਾ ਖੜ ਜਾ।
ਮੜਾ ਚੱਕਵੇਂ ਪੇਰੀ ਹੋ ਜਾ।
ਐ। ਬਾਟ ਦੂਰ ਐ, ਫੇਰ ਹੀ ਦੇਖਦੇ ਆ ਜਾ ਕੇ। ਦੂਜੇ ਨਾਥ ਵੀ ਆ ਗਏ ਹੋਣੇ, ਬੋੜਾਲ ਪਹੁੰਚ ਗਏ ਹੋਣੇ ਉਹ ਵੀ ਬਾਬੇ।
ਉਹ ਮੈਂ ਤੈਨੂੰ ਕਹੀ ਜਾਂਦਾ ਯਾਰ ਕਰੰਟ ਆਉਂਦਾ ਯਾਰ। ਓ ਯਾਰ ਬਾਬਾ ਤੈਨੂੰ ਮੈਂ ਕਹੀ ਜਾਂਦਾ ਵੀ ਕਰੰਟ ਆਉਂਦਾ ਮੋਟਰ 'ਚ, ਤੈਨੂੰ ਸੁਣਦਾ ਨਹੀਂ ਯਾਰ? ਮੈਂ ਉੱਥੋਂ ਬੋਲ ਮਾਰੀ ਜਾਂਦਾ ਤੈਨੂੰ।
ਉਹ ਬੱਚਾ ਬਰਬਾਦ ਏ ਸੀ ਤੇਰੇ।
ਬਰਬਾਦ ਆ ਤੈਂ ਦਿੱਤਾ ਸੀ ਸਾਨੂੰ, ਇੱਥੇ ਗਲ ਪੈ ਗਿਆ ਸੀ ਤੈਨੂੰ।
ਓਏ
ਉਹ ਬੋਲ ਮਾਰੀ ਜਾਂਦਾ ਦੋ ਕਿੱਲਿਆਂ ਤੋਂ ਵੀ ਭਾਈ ਇਹਦੇ ਕਰੰਟ ਆਉਂਦਾ ਕਰੰਟ ਆਉਂਦਾ, ਤੇ ਸੁਣੀ ਨਹੀਂ ਦਿੰਦਾ ਮੇਰੀ ਗੱਲ।
ਓਏ ਓਏ ਬੱਚਾ, ਬਾਹਾਂ ਵੀ ਦੋਨੇ ਝਰਨ ਝਰਨ ਕਰਨ ਲੱਗ ਗਈਆਂ ਮੇਰੀਆਂ ਤਾਂ।
ਉਹ ਬਾਹਾਂ ਦਾ ਕਰਨੀ ਨੇ, ਤੂੰ ਖੜਾ ਹੋ ਆ ਜਾ, ਉੱਧਰ ਬਹਿ ਜਾ।
ਕਿੰਨੇ ਕਿੰਨਾ ਕੁ ਲਾਤਾ, ਕਿੰਨਾ ਕਰੰਟ ਵੱਜਿਆ?
ਓਏ ਮੈਂ ਤਾਂ ਮਰ ਗਿਆ ਸੀ, ਹੋਰ ਹੀ ਕੰਮ ਕਰਾ ਦਿੱਤਾ, ਗਲ ਪੈ ਗਿਆ ਸੀ ਉਰੇ।
ਸਾਨੂੰ ਤੇਰੀ ਮਿੱਟੀ ਲਵਾਉਣੀ ਪੈਂਦੀ ਉਰੇ।
ਤੂੰ ਇੱਧਰ ਕਿੱਧਰ ਫਿਰਦਾ ਬਾਬਾ ਖੇਤਾਂ 'ਚ?
ਹੋਰ ਹੀ ਪੰਗਾ ਕਰਤਾ ਸੀਗਾ।
ਓਏ ਇਹਨੂੰ ਲੋਟ ਕਰਾਓ ਭਾਈ।
ਤੈਨੂੰ ਜਦੋਂ ਕਹੀ ਜਾਂਦੇ ਆ ਲੋਟ ਤਾਂ ਹੁਣ ਰਾਤ ਛਾਟ ਹੋ ਗਈ, ਚੱਲਦੀ ਚੱਲਦੀ ਏ।
ਆ ਜਾ ਉੱਥੇ ਤਾਂ ਤੇਰਾ ਮੈਂ ਚੱਕ ਲੈਣਾ, ਆ ਜਾ ਉੱਧਰ ਬਹਿ ਜਾ ਸਾਈਡ ਤੇ। ਲੈ ਫੜ ਆ ਜਾ, ਆ ਹੋਰ ਹੀ ਕੰਮ ਕਰਾਤਾ ਤੀ ਨਾ।
ਚਲੋ ਆਜੋ,
ਆ ਫੜ ਤੇਰਾ ਸਮਾਨ।
ਇੱਧਰ ਆਜੋ, ਇੱਧਰ ਉੱਥੇ ਕੋਠੇ ਕੋਲੇ ਆਜੋ।
ਓਏ ਮਰਵਾਤਾ ਸੀ ਭਾਈ, ਇਹਨੂੰ ਠੀਕ ਕਰਾਓ ਆਪਦੀ ਮੋਟਰ ਨੂੰ।
ਬਚ ਗਿਆ ਉਹ ਬਾਬਾ ਤੂੰ ਤਾਂ, ਜੇ ਤੈਨੂੰ ਕੁਛ ਹੋ ਜਾਂਦਾ ਅਸੀਂ ਤਾਂ ਜ਼ਮੀਨ ਪੱਟੇ ਗਏ ਸੀ। ਹੋਰ ਜੰਬਾ ਚ ਖੜਾ ਕਰਤਾ।
ਉਹ ਮੇਰਾ ਤਾਂ ਸਾਰਾ ਸਰੀਰ ਝਰਨ ਝਰਨ ਕਰੀ ਜਾਂਦਾ ਹੈ ਹਜੇ ਵੀ ਬੱਚਾ।
ਸਾਨੂੰ ਦੋ ਕੜਾਈਆਂ ਲਾਉਣੀਆਂ ਪੈਂਦੀਆਂ, ਇੱਕ ਤੇਰੇ ਨਾਂ ਦੀ, ਇੱਕ ਖਾਜੇ ਦੇ ਨਾਂ ਦੀ।
ਉਹ ਕਿੱਡੀ ਕੁ ਦੂਰ ਹੈ ਲਾਣੇਦਾਰਾ ਬੋੜਾਵਾਲ ਇੱਥੋਂ?
ਬੋੜਾਲ ਤਾਂ ਥੋੜੀ ਦੂਰੀ ਹੈ, ਬੋੜਾਲ ਤਾਂ 2 ਕਿਲੋਮੀਟਰ ਹੈ ਬਸ।
ਅੱਛਾ, ਨੇੜੇ ਹੈ ਬੱਚਾ।
ਹਾਂ, ਨੇੜੇ ਹੀ ਹੈਗਾ।
ਚੱਲ ਫੇਰ ਮੈਂ ਬਾਗੀ ਜਾਨਾ।
ਕਿਹੜੇ ਪਿੰਡ ਦੇ ਬਾਬੇ ਦੇ?
ਪਿੰਡ ਤਾਂ ਬੱਚਾ ਰਾਜਸਥਾਨ ਚ ਹੈ ਮੇਰਾ।
ਅੱਛਾ,
ਇਹ ਬਾਪੂ ਰਾਜਸਥਾਨ 'ਚ ਹੀ ਕਹਿੰਦੇ ਹੁੰਦੇ ਨੇ ਸਾਰੇ ਬਾਬੇ ਨਾ, ਇਹਨਾਂ ਕੀ ਕੋਡਵਰਡ ਬਣਾਇਆ ਹੋਇਆ, ਜਿਹਨੂੰ ਪੁੱਛ ਲੈ ਹਰੇਕ ਬਾਬਾ ਇਹ ਕਹਿੰਦਾ ਮੈਂ ਰਾਜਸਥਾਨ 'ਚੋਂ ਆ।
ਉਹ ਤਾਂ ਬਾਬਿਆਂ ਨੂੰ ਹੀ ਪਤਾ ਹੈਗਾ।
ਤੇ ਬਾਬਾ ਤੁਹਾਡੇ ਸਾਰਿਆਂ ਦੀ ਇੱਧਰ ਹੁੰਦੇ ਨੇ ਪਿੰਡ ਘੂਈ ਕਹਿ ਦਿੰਦੇ ਤੁਸੀਂ।
ਉਹ ਨਹੀਂ, ਸਾਡਾ ਕੁੜਮ ਕਬੀਲਾ ਸਾਰਾ ਰਾਜਸਥਾਨ ਚ ਹੀ ਹੈ ਬੱਚਾ।
ਅੱਛਾ
ਹਾਂ, ਸਾਡੇ ਵਿਆਹ ਸ਼ਾਦੀ ਉਧਰ ਹੀ ਹੈ, ਸਾਰਿਆਂ ਦੇ ਉਧਰ ਹੀ ਹੁੰਦੇ ਐ, ਉੱਥੇ ਹੀ ਵੱਸਦੇ ਆ ਅਸੀਂ।
ਅੱਛਾ, ਰਾਜਸਥਾਨ 'ਚ ਹੀ ਰਹਿੰਦੇ ਹੋ ਤੁਸੀਂ।
ਹਾਂ ਲਾਣੇਦਾਰਾ, ਤੇਰੀਆਂ ਅੱਖਾਂ ਲਾਲ ਜੀਆਂ ਹੋਈਆਂ ਪਈਆਂ, ਥੋੜਾ ਜਿਹਾ ਸੁਰਮਾ ਪਾ ਦਈਏ ਤੇਰੇ?
ਉਹ ਨਾ ਨਾ ਬਾਬਾ ਰਹਿਣ ਦੇ, ਇਹਦੇ ਲੈਂਚ ਪਵਾਇਆ ਹੋਇਆ। ਨਾ ਬਾਪੂ ਕਿਤੇ ਊਂ ਨਾ ਪੰਗਾ ਲੈ ਲਈ ਤੂੰ, ਲੈਂਚ ਜਿਹਾ ਪਵਾਇਆ ਹੋਇਆ ਤੇਰੇ, ਸੁਰਮਾ ਰਹਿਣ ਦੇ।
ਉਹ ਕਿਰਾ ਬਾਬਾ ਊਂ ਤਾਂ ਮੈਂ ਤੇਰੇ ਵਰਗਾ ਕਹਿਣ ਲੱਗਿਆ ਸੀਗਾ, ਕਿਰਾ ਕਿਸੇ ਨੇ ਪਾ ਕੇ ਸੁਰਮਾ ਮੇਰਾ ਬਟੂਈ ਕੱਢ ਲਿਆ ਸੀ ਬਠਿੰਡੇ ਸਟੇਸ਼ਨ ਤੇ।
ਅੱਛਾ ਬੱਚਾ, ਕੋਈ ਚੋਰ ਮਿਲ ਗਿਆ ਤੈਨੂੰ?
ਹੋਰ ਉਹ ਤਾਂ ਮੈਂ ਟਿਕਟ ਪਹਿਲਾਂ ਖਰੀਦ ਰੱਖੀ ਸੀ, ਤਾਂ ਬਚਤ ਰਹਿ ਗਈ।
ਬਾਬਾ ਨਹੀਂ ਹੋਣਾ ਉਹ, ਕੋਈ ਚੋਰ ਚਪਟਾ ਹੋਊਗਾ।
ਬਹੁਤ ਤਰ੍ਹਾਂ ਦੀ ਦੁਨੀਆ ਬਾਬਾ।
ਬਾਬੇ ਨਹੀਂ ਇਹੋ ਜਿਹਾ ਕੰਮ ਕਰਦੇ ਹੁੰਦੇ।
ਨਾ ਨਾ ਬਾਬਾ ਪਾਉਣਾ ਨਹੀਂ ਤਾਂ ਊਂ ਵੀ ਲੈਂਚ ਪਵਾਇਆ ਹੋਇਆ ਇਹਦੇ ਤਾਂ, ਨਾ ਨਾ ਰਹਿਣ ਦੇ।
ਚੱਲ ਕੋਈ ਗੱਲ ਨਹੀਂ, ਇਹ ਮੁੰਡਾ ਹੈ ਤੇਰਾ?
ਹਾਂ।
ਕੰਮਕਾਰ ਕੋਈ ਕਰਦਾ ਨਹੀਂ, ਕੋਈ ਨੌਕਰੀ ਨਹੀਂ ਮਿਲੀ?
ਨਾ ਨੌਕਰੀ ਕੋਈ ਛੋਟੀ ਮੋਟੀ ਨੌਕਰੀ ਤੇ ਅੜਕ ਜੇ ਵਧੀਆ, ਬੀਏ ਕਰੀ ਫਿਰਦਾ, ਪੜ੍ਹੇ ਲਿਖਿਆ ਤੋਂ
ਨਾ ਬਾਬਾ, ਕੋਈ ਨਹੀਂ ਮਿਲੀ ਨੌਕਰੀ ਤਾਂ।
ਅੱਛਾ, ਹਾਂ ਲੱਗਦਾ ਤਾਂ ਪੜਿਆ ਹੈ।
ਕੰਮ ਵੀ ਨਹੀਂ ਹੁੰਦਾ ਸਮਾਰ ਕੇ।
ਇਹਨੇ ਮੇਰੀ ਜਾਨ ਬਚਾਤੀ, ਇਹਨੂੰ ਕੰਮ ਹੀ ਨਾ ਸਿਖਾ ਦਿਆਂ ਮੈਂ ਸਾਡੇ ਵਾਲਾ।
ਮੈਨੂੰ ਕਿਹੜਾ ਬਾਬਾ ਤੂੰ ਟਰੈਕਟਰ ਇੰਜਣ ਬੰਨਣ ਸਿਖਾਏਗਾ ਮੈਨੂੰ?
ਉਹ ਨਹੀਂ, ਤੈਨੂੰ ਵੈਦ ਬਣਾ ਦਿਆਂਗੇ ਪੂਰਾ ਤਕੜਾ। ਲੋਕਾਂ ਦੀ ਐ ਨਬਜ ਦੇਖ ਕੇ ਰੋਗ ਦੱਸਿਆ ਕਰੇਗਾ ਤੂੰ ਤਾਂ।
ਨਬਜ ਦੇਖ ਲੈਣਾ ਬਾਬਾ ਤੂੰ?
ਹਾਂ, ਨਬਜ ਦੇਖ ਕੇ ਸਾਰੇ ਰੋਗ ਬੁੱਝ ਜਾ ਕਰੇਗਾ।
ਮੈਨੂੰ ਦੱਸ ਬਾਬਾ ਫਿਰ ਮੇਰੀ ਨਬਜ ਦੇਖ ਬਾਬਾ।
ਤੈਨੂੰ 6 ਮਹੀਨਿਆਂ ਚ। ਅੱਛਾ, ਦੇਖ ਲੈਂਦੇ ਆਂ ਲੈ। ਤੈਨੂੰ ਤਾਂ ਗਰਮਾਇਸ਼ ਹੋਈ ਪਈ ਐ ਮੈਦੇ ਚ।
ਇਹ ਤਾਂ ਹਰੇਕ ਨੂੰ ਹੀ ਕਹਿੰਦੇ ਤੁਸੀਂ।
ਹਰੇਕ ਨੂੰ ਨਹੀਂ ਕਹਿੰਦੇ ਹੁੰਦੇ, ਇਹਦਾ ਭਾਈ ਗਰਮਾਇਸ਼ ਪਤਾ ਭਰਿਆ ਪਿਆ।
ਇਹ
ਉਹ ਰੇਹ ਵਾਲਾ ਅੰਨ ਖਾਂਦੇ ਆ, ਹੁਣ ਗਰਮੈਸ਼ ਹੀ ਹੋਣੀ ਆ, ਹੋਰ
ਕਾਹਨੂੰ
ਨਾ ਨਾ,
ਕੀ ਹੋਣਾਗਾ।
ਬਾਪੂ, ਇਹ ਕਿਹੜਾ ਕਿਸੇ ਐਕਸਰੇ ਚ ਆਉਂਦੀ ਹੈ? ਹਰੇਕ ਨੂੰ ਇਹ ਐਂ ਜੇ ਫੜ ਕੇ ਜੇ ਹਰੇਕ ਨੂੰ ਕਹਿ ਦਿੰਦੇ, ਨਾ ਇਹ ਕਿਸੇ ਟੈਸਟ ਚ ਆਵੇ ਨਾ ਕਿਸੇ ਐਕਸਰੇ ਚ ਆਵੇ, ਹਰੇਕ ਨੂੰ ਕਹਿ ਦਿੰਦੇ ਨੇ ਤੇਰੇ ਤਾਂ ਮਿਹਦੇ 'ਚ ਗਰਮੀ ਹੈ।
ਉਹ ਨਹੀਂ ਬੱਚਾ, ਹਰੇਕ ਨੂੰ ਨਹੀਂ ਕਹਿੰਦੇ।
ਉਹ ਹਿਸਾਬ ਲਾ ਲੈਂਦੇ ਨੇ ਵੀ ਸਾਗ ਦੀ ਰੁੱਤ ਹੈ, ਹੁਣ ਗਰਮੈਸ਼ ਵੱਧ ਗਈ।
ਉਹ ਨਹੀਂ ਨਹੀਂ, ਤੁਸੀਂ ਮੇਰੀ ਗੱਲ ਮੰਨ ਜੋ ਤੁਸੀਂ। ਇਹਨੇ ਮੇਰੀ ਜਾਨ ਬਚਾਈ ਐ, ਇਹਨੂੰ ਮੈਂ ਲੈ ਜਾਣਾ ਆਪਦੇ ਨਾਲ ਹੀ।
ਬਾਬਾ ਕਿੰਨੇ ਕੁ ਬਣ ਜਾਂਦੇ ਨੇ ਤੈਨੂੰ ਰੁਪਈਏ ਫਿਰ, ਸੱਚ ਸੱਚ ਦੱਸੀ।
ਰੁਪਈਆ ਬਣ ਜਾਂਦਾ 4000, ਕਦੇ 4500 ਬਣ ਜਾਂਦਾ।
ਬਸ ਇੰਨੇ ਕੁ ਨਾਲ ਚੱਲ ਜਾਂਦਾ ਤੇਰਾ ਸਾਰਾ ਕੰਮ?
ਹਾਂ, ਚੱਲ ਜਾਂਦਾ। ਮੈਂ ਸੋਨੂੰ ਇਹ ਮਹੀਨੇ ਦਾ ਨਹੀਂ ਕਿਹਾ, ਇੱਕ ਦਿਨ ਦੀ ਗੱਲ ਦੱਸੀ ਐ ਸੋਨੂੰ ਲਾਣੇਦਾਰਾ ਇਹ।
ਹੋਰ ਹੈ ਉਹ ਬਾਬਾ
ਅੱਛਾ,
ਇਸ ਹਿਸਾਬ ਨਾਲ ਤਾਂ ਬਾਬਾ ਯਾਰ ਫਿਰ 1.5 ਲੱਖ ਦੇ ਲਵੇ ਕਮਾ ਲੈਣਾ ਯਾਰ ਤੂੰ।
ਨਹੀਂ ਮਾਰਦਾ ਬਾਬਾ।
ਹੋਰ ਸੋਨੂੰ ਕਿਵੇਂ ਲੱਗਿਆ?
ਸਾਨੂੰ ਤਾਂ ਐਂ ਦੀ ਵੀ ਖੇਤਾਂ ਐ ਤੁਰਿਆ ਫਿਰਦਾ ਵੀ ਆਮ ਨਕਲੀ ਬਾਬਾ ਉਹ ਕੋਈ।
ਨਾ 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 ਨਾ, ਇੱਥੇ ਬੋੜਾਵਾਲ ਖੜੀ ਐ ਸਾਡੀ ਕਮਾਂਡਰ ਜੀਪ।
ਅੱਛਾ
ਹਾਂ, ਉਹ ਮੇਰੇ ਨਾਲ ਦੇ ਅੱਡੋ ਅੱਡ ਪਿੰਡਾਂ 'ਚ ਵਗ ਜਾਂਦੇ ਹੁੰਨੇ ਆ।
ਅੱਛਾ, ਤੇਰੇ ਨਾਲ ਦੀ ਨੇ ਬਾਬਾ ਉਹ? ਅੱਛਾ ਹਾਂ ਹਾਂ, ਮੈਂ ਵੀ ਗਿਆ ਸੀ ਪੈਟਰੋਲ ਪੰਪ ਤੇ ਅੱਜ, ਉਦੋਂ ਖੜੇ ਸੀ ਲਾਲ ਦੀਆਂ ਪੱਗਾਂ ਹੀ ਵਾਲੇ ਚਾਰ ਪੰਜ।
ਹਾਂ ਹਾਂ ਹਾਂ, ਉੱਥੇ ਦੇਖੇ ਸੀ ਤਾਂ ਇਹ।
ਹਾਂ ਹਾਂ, ਤੇਰੇ ਨਾਲ ਦੀ ਨੇ।
ਹਾਂ, ਸਾਡੇ ਨਾਲ ਦੀ ਨੇ ਉਹ।
ਅੱਛਾ ਉਹ ਹੈ।
ਅੱਛਾ
ਅੱਛਾ
ਜੀਪ ਤੇ ਆਉਣੇ ਆ, ਸਾਡੇ ਕੋਲੇ ਆਪਦੀ ਕਮਾਂਡਰ ਗੱਡੀ ਐ।
ਹਾਂ ਬਾਬਾ, ਮੈਨੂੰ ਨਾ ਸਿਖਾ ਦੇ ਇਹ ਕੰਮ ਯਾ ਤੂੰ।
ਤੈਨੂੰ ਸਿਖਾ ਦਿਆਂਗੇ ਬੱਚਾ,
ਕਿੰਨੇ ਟਾਈਮ ਚ ਸਿਖਾ ਦੇਗਾ ਬਾਬਾ?
6 ਕੁ ਮਹੀਨੇ ਲੱਗ ਜਾਣਗੇ ਲਾਣੇਦਾਰਾ ਇਹਨੂੰ ਸਿੱਖਣ ਤੇ।
ਅੱਛਾ,
ਹੈ ਬਾਪੂ ਓਏ, ਮੈਂ ਨਾ ਸਿੱਖਣਾ ਇਹ ਕੰਮ।
ਉਹ ਇਹ ਕੰਮ ਕਿਹੜਾ ਕੰਮ ਹੈ, ਲੋਕ ਕੀ ਕਹਿਣਗੇ ਭਲਾ?
ਦੱਸਣਾ ਹੈ।
ਗਾਹਾਂ ਇਹ ਕੀ ਰੂਟਾਵੀਟਰ ਬਣਾਉਂਦੇ ਨੇ?
ਉਹ ਐ ਰੂਟਾ ਵੀਟਰ ਨਹੀਂ ਬਾਪੂ, ਤੂੰ ਨਹੀਂ ਸਮਝਦਾ ਗੱਲ।
ਹਾਂ
ਆਪਾਂ ਰੋਜ਼ ਵੇਖਦੇ ਆ ਮੋਬਾਈਲਾਂ ਤੇ ਅੱਧੀ ਦੁਨੀਆ ਵੈਦ ਬਣੀ ਫਿਰਦੀ ਐ। ਲਾ ਕੇ 6 ਮਹੀਨੇ ਆਪਾਂ ਵੀ ਵਿੱਚ ਹੀ ਧੂੜ ਚ ਟੱਟੂ ਛੱਡ ਦਾਂਗੇ, ਕੁਛ ਨਹੀਂ ਹੁੰਦਾ। ਮੈਂ ਸਿੱਖ ਲੈਣਾ ਕੰਮ ਉਰੇ, ਆਪਾਂ ਐਂ ਕਹਿ ਦਾਂਗੇ ਪਿੰਡ 'ਚ ਤੂੰ ਕਹਿਦੀ ਵੀ ਮੁੰਡਾ ਧੌਲੇ ਫੈਕਟਰੀ 'ਚ ਲੱਗ ਰਿਹਾ, ਇੱਥੇ ਤੌਲੀਏ ਬਣਦੇ ਨੇ।
ਹਾਂ,
ਮੈਂ 15-20 ਦਿਨਾਂ ਬਾਅਦ ਘਰੇ ਗੇੜਾ ਮਾਰ ਜਾ ਕਰੂੰ। ਕੁਛ ਨਹੀਂ ਹੁੰਦਾ, ਕੰਮ ਵਾਲਾ ਵਧੀਆ ਉਹ ਬਾਬਾ।
ਲਾਣੇਦਾਰਾ ਰੂਟਾ ਬੀਟਰ ਬਣਾਉਣ ਵਾਲਿਆਂ ਨੂੰ ਤਾਂ ਸਾਡੀ ਕਮਾਈ ਮੂਹਰੇ ਲੰਘਦੀ ਐ।
ਬਾਬਾ ਜਿਹੜੇ ਹਿਸਾਬ ਨਾਲ ਤੂੰ ਗੱਲਾਂ ਕਰਦਾ, ਮੈਨੂੰ ਤਾਂ ਐਂ ਲੱਗਦਾ ਮੈਂ ਅੱਜ ਹੀ ਵਗ ਜਾਂ ਤੇਰੇ ਨਾਲ ਕੱਪੜੇ ਪਾ ਕੇ 60-65 ਹਜ਼ਾਰ ਰੁਪਏ ਮਹੀਨੇ ਦਾ ਕਮਾਈ ਜਾਂਦਾ ਮੈਂ।
ਮੇਰੀ ਗੱਲ ਸੁਣ ਲਾਣੇਦਾਰਾ, ਖਾਣ ਪੀਣ ਰੇਹਾਂ ਸਪਰੇਹਾਂ ਵਾਲਾ ਹੋਇਆ ਪਿਆ ਕਿ ਨਾ ਹੋਇਆ ਪਿਆ?
ਅੱਛਾ,
ਇਹ ਤਾਂ ਹੈਗੀ ਗੱਲ ਬਾਬਾ, ਬਿਮਾਰੀਆਂ ਬਾਹਲੀਆਂ ਹੋ ਗਈਆਂ ਨੇ।
ਸਾਰੀ ਦੁਨੀਆ ਚੋਂ 95% ਲੋਕ ਦਵਾਈ ਖਾਂਦੇ ਆ ਲਾਣੇਦਾਰਾ।
ਉਹ ਦਵਾਈ ਤਾਂ ਹਰੇਕ ਹੀ ਖਾਂਦਾ ਹੈ।
ਹਾਂ, ਫਿਰ ਉਹ ਤੈਨੂੰ ਸਾਰਾ ਕੁਝ ਸਿਖਾ ਦੇਣਾ ਬਾਬਿਆਂ ਨੇ।
ਬਾਬਾ ਫਿਰ ਮੈਨੂੰ ਐ ਤੁਹਾਡੀ ਦੁਕਾਨ ਦੁਕੂਨ ਕਿੱਥੇ ਆ ਫਿਰ? ਐ ਮੈਂ ਪਿੰਡ ਚ ਐ ਨਹੀਂ ਫਿਰਦਾ ਤੇਰੇ ਨਾਲ।
ਇਹ ਬੱਚਾ ਖੁਰਕੀਏ ਜਾਣਾ ਹੈ, ਤੇਰੇ ਬੌਂਤਾ ਨਹੀਂ ਪੈਰੀ ਕਿਤੇ।
ਆਨੂੰ ਬਾਬਾ ਦਾ ਊਂ ਮੇਰੇ ਪਾਣੀ ਉੱਥੇ ਲਾ ਕੇ ਆਇਆ ਰੋਡ ਠੰਡੇ ਨਾਲ ਹੋ ਗਿਆ।
ਉਹ ਕੁੱਤੇ ਰੱਖੀ ਬੈਠਾ 15 20, ਕੋਈ ਲਾਇਬ੍ਰੇਰੀ ਹੈ, ਕੋਈ ਰੋਡ ਵੀਲਰ ਹੈ, ਕੋਈ ਫਲਾਨਾ ਹੈ, ਕੋਈ ਧਮਕਾ ਹੈ ਉਹਨਾਂ ਨੂੰ।
ਇਹ ਕਤੀੜ ਤੋਂ ਕੀ ਕਰਾਉਣਾ ਹੈ ਬੱਚਾ ਤੈਂ?
ਉਹ ਬਾਬਾ ਉਹਦਾ ਸ਼ੌਂਕ ਆ, ਊਂ ਬਾਲ ਰੱਖੇ ਨੇ।
ਇਹ ਤਾਂ ਕਬੂਤਰ ਵੀ ਪਾਲ ਰੱਖੇ ਨੇ।
ਕੋਈ ਲਾਣੇਦਾਰਾ ਇਹਨੂੰ ਦੋ ਮੈਸਾਂ ਹੀ ਲੈ ਕੇ ਦੇ ਦਿੰਦਾ, ਕੁੱਤਿਆਂ ਤੋਂ ਕੀ ਕਰਾਊਗਾ?
ਉਹ ਮੈਂ ਤਾਂ ਆਪ ਕਹਿਣਾ ਵੀ ਕੋਈ ਗੱਡੀ ਪਾਲ ਲੈ।
ਚੱਲ ਹੋਰ ਗੱਲ ਛੱਡੋ ਯਾਰ ਬਾਬਾ, ਤੂੰ ਮੈਨੂੰ ਦੱਸ ਤੂੰ ਯਾਰ ਮੈਨੂੰ ਜੇ ਮੈਂ ਤੇਰੇ ਨਾਲ ਕੰਮ ਸਿੱਖਣ ਲੱਗ ਗਿਆ, ਤੂੰ ਮੈਨੂੰ ਆ ਕੱਪੜੇ ਆਹ ਨਹੀਂ ਪਾਉਂਦਾ, ਮੈਂ ਤਾਂ ਆਪਦੇ ਆਹੀ ਕੱਪੜੇ ਪਾਇਆ ਕਰੂੰ ਫਿਰ।
ਕੱਪੜੇ ਤਾਂ ਬੱਚਾ ਤੈਨੂੰ ਇਹੀ ਭਾਗਵੀਂ ਪਾਉਣੇ ਪੈਣੇ ਐ।
ਫਿਰ ਤੂੰ ਇੱਧਰ ਆ budhlada ਏਰੀਏ 'ਚ ਕਿੱਧਰ ਨਹੀਂ ਜਾਂਦਾ, ਤੂੰ ਕਿਹੜੇ ਕਿਹੜੇ ਪਿੰਡਾਂ ਜਾਇਆ ਕਰੇਂਗਾ?
ਆਪਣਾ ਆਹੀ ਤੇਰਾ ਬਰੇ ਪਿਪਲੀਆਂ ਟਾਲੀਆਂ।
ਬਾਰੇ ਬੁਰੇ ਨਹੀਂ ਉਹ ਬਾਬਾ, ਇੱਧਰ ਤਾਂ ਮੇਰਾ ਚਾਚਾ ਵਿਆਹਿਆ ਹੋਇਆ, ਉਧਰ ਸਿਆਣ ਲੈਣ ਨੂੰ ਉਹ।
ਤੇਰਾ ਚਾਚਾ ਫਿਰ ਆਪਾਂ ਨੂੰ ਕੀ ਕਹਿੰਦਾ ਲਾਣੇਦਾਰਾ?
ਉਹ ਨਾ ਨਾ ਇੱਧਰ ਨਹੀਂ, ਹੋਰ ਪਿੰਡਾਂ 'ਚ ਵਾਇਆ ਕਰਾਂ ਆਪਾਂ, ਇੱਧਰ ਸੰਗਰੂਰ ਕਣੀ ਵਾਇਆ ਕਰਾਂ ਬਾਬਾ, ਇੱਧਰ ਜ਼ਰੂਰੀ ਪੰਗਾ ਲੈਣਾ, ਇੱਧਰ ਸਾਡੀਆਂ ਰਿਸ਼ਤੇਦਾਰੀਆਂ ਨੇ।
ਉਹ ਫੇਰ ਵੀ ਰਿਸ਼ਤੇਦਾਰੀ 'ਚ ਪੰਗਾ ਹੁੰਦਾਗਾ।
ਚੱਲ ਤੇਰੀ ਮਰਜ਼ੀ ਐ, ਬਾਬਿਆਂ ਨੇ ਕੀ ਪਰਮਿਟ ਕਟਾਉਣਾ ਹੈ, ਤੈਨੂੰ ਰਾਜਸਥਾਨ ਚ ਲੈ ਜੂੰ ਜਾਂ ਹਰਿਆਣੇ ਚ ਲੈ ਜਾ ਕਰੂੰਗਾ।
ਉਹ ਬਾਪੂ ਮੈਨੂੰ ਲਾ ਆਉਣ ਦੇ ਯਾਰ 6 ਮਹੀਨੇ, 6 ਮਹੀਨੇ 'ਚ ਤਾਂ ਮੈਂ ਚੋਟੀ ਦਾ ਵੈਦ ਬਣ ਜੂ।
ਉਹ 6 ਮਹੀਨੇ 'ਚ ਤਾਂ ਤੂੰ ਕਿਤੇ 69 ਵੈਦ ਨਾ ਬਣ ਜੇ।
ਤੇ ਚੋਟੀ ਦਾ ਵੈਦ ਬਣ ਗਿਆ ਨਾ, budhlada ਕਰ ਲਾਂਗੇ ਆਪਾਂ ਗੋਲ ਚੱਕਰ 'ਚ ਦੁਕਾਨ, ਗਿਆਨੇ ਸੁਨਿਆਰ ਕੀ ਦੁਕਾਨ ਕੋਲੇ ਦੁਕਾਨ ਕਰ ਲਈ। ਜਦੋਂ ਨਾ ਬਾਹਰੇ ਲਾ ਦਾਂਗੇ ਬੋਰਡ, ਜਦੋਂ ਲਿਖ ਕੇ ਲਾ ਦਾ ਉੱਤੇ Birokewale ਖਾਨਦਾਨੀ ਵੈਦ ਅਮਰੀਕ ਸਿੰਘ ਸ਼ੌਂਕੀ, ਦੇਖੀ ਨਜ਼ਾਰਾ ਆਉਂਦਾ। 50-60 ਹਜ਼ਾਰ ਰੁਪਏ ਮਹੀਨੇ ਦਾ ਕੁੱਟਿਆ ਕਰਾਂਗੇ, ਵਾਹਣ ਦੇ ਦਿਆ ਕਰਾਂਗੇ ਠੇਕੇ ਤੇ, ਨਜ਼ਾਰਾ ਲਵਾਂਗੇ। ਵੀ ਮਰੀ ਜਾਂਦਾ ਤੂੰ ਤਾਂ ਯਾਰ ਬਾਪੂ।
ਓਏ ਲਾਣੇਦਾਰਾ, ਜੇ ਭੇਜਣਾ ਹੈ ਭੇਜ, ਮੈਨੂੰ ਕਿਉਂ ਲੇਟ ਕਰਾਇਆ ਹੈ ਤੁਸੀਂ? ਉੱਥੇ ਮੇਰੇ ਨਾਲ ਦੇ ਉਡੀਕੀ ਜਾਂਦੇ ਹੋਣੇ ਬੱਚਾ ਮੈਨੂੰ। ਮੇਰੇ ਤਾਂ ਫੋਨ ਵੀ ਅੱਜ ਬੰਦ ਹੋ ਗਿਆ ਲਾਣੇਦਾਰਾ, ਬੈਟਰੀ ਡਾਊਨ ਸੀਗੀ ਇਹਦੀ।
ਫਿਰ ਇਹਦੇ ਕੱਪੜੇ ਲੀੜੇ ਦਾ ਕਿਵੇਂ ਹੋਊਗਾ ਸਾਧਨ?
ਕੱਪੜੇ ਲੀੜੇ ਬਾਬਿਆਂ ਕੋਲੇ ਬਥੇਰੇ ਐ ਬੱਚਾ।
ਮੈਂ ਘਰੋਂ ਚੱਕ ਲੈਣਾ ਬਾਬਾ ਜਾ ਕੇ ਕੱਪੜੇ,
ਕੱਲ
ਤੂੰ ਚੱਲ ਫਿਰ ਐ ਕਰ, ਜੋੜੇ ਪਾਇਆ ਇੱਥੇ ਹੀ ਪਾਇਆ ਆਪਦੇ ਜੁੱਤੀ।
ਘਰੇ ਗਿਆ ਤਾਂ ਤੂੰ 2 ਮਹੀਨੇ ਨਹੀਂ ਮੁੜਨਾ, ਬਾਬੇ ਤੈਨੂੰ ਹੀ ਉਡੀਕੀ ਜਾਣਗੇ ਹੁਣ।
ਵਗ ਜਾ ਬਾਪੂ ਫਿਰ।
ਵਗ ਜਾ ਫਿਰ, ਦੇਖੀ ਜਾਊ।
ਹਾਂ ਆ ਜਾ।
ਚੱਲ ਫਿਰ ਤੂੰ ਐਂ ਕਰੀਂ, ਖਿਆਲ ਰੱਖੀ ਕਣਕ ਕੁਣਕ ਦਾ, ਰੇਹ ਰੂ ਪੂਰੀ ਕਰ ਦਿਆ ਕਰੀਂ ਗੌਰ ਨਾਲ। ਮੈਨੇ ਚੱਪਲਾਂ ਪਈਆਂ ਸੀ ਉੱਥੇ ਮੋਟਰ ਕੋਲੇ, ਮੈਂ ਆ ਗਿਆ ਬਾਬਾ, ਚੱਪਲਾਂ ਪਾ ਲਿਆ ਫਿਰ ਮੈਂ।
ਰੇਤ ਆਪਾਂ ਦਾਂਗੇ, ਸੋਚ ਨਾ ਕਰ।
ਪਾ ਲਿਆ ਚੱਪਲਾਂ ਚੁੱਪਲਾਂ ਤਾਂ ਆਪਦੀਆਂ ਪਾ ਲਿਆ ਬੱਚਾ। ਓਏ ਆ ਜਾ ਭਾਈ ਬੱਚਾ, ਪਾ ਲਿਆ ਚੱਪਲਾਂ, ਆ ਜਾ ਫੇਰ ਚੱਲੀਏ।
ਹਾਂ ਬਾਬਾ ਆ ਗਿਆ ਆ ਗਿਆ। ਚੰਗਾ ਬਾਪੂ ਫਿਰ ਮੈਂ ਚੱਲਦਾ ਬਾਬੇ ਨਾਲ।
ਚੰਗਾ ਮੇਰਾ ਸ਼ੇਰ, ਐਂ ਕਰੀ ਬਾਬੇ ਨਾਲ ਭਗਤਾ ਜਾ, ਉੱਥੇ ਕੋਈ ਚੌੜ ਚੂੜ ਨਾ ਕਰੀ ਕਿਸੇ ਕਿਸਮ ਦੀ। ਚੰਗਾ ਬਾਬਾ, ਧਿਆਨ ਨਾਲ ਰੱਖੀ ਇਹਨੂੰ ਮਾੜਾ ਜਿਹਾ,
ਨਾ
ਮੈਂ ਇਹਨੂੰ ਆਪਦਾ ਬੱਚਾ ਬਣਾ ਕੇ ਰੱਖੂੰ, ਤੂੰ ਸੋਚ ਨਾ ਕਰੀ।
ਅੱਜ ਤੋਂ ਤੇਰੇ ਹਵਾਲੇ ਆ।
ਹਾਂ ਐ
ਹਾਂ
ਚੰਗਾ ਬਾਪੂ,
ਬੁੜੀਆਂ ਵਾਂਗੂ ਨਾ ਰੋ, ਕੋਈ ਗੱਲ ਨਹੀਂ, ਮੇਰਾ ਹੀ ਬੱਚਾ ਹੈ।
ਉਹ ਕੋਈ ਚੱਲ ਤੇਰੇ ਹੀ ਹੋ ਗਿਆ ਅੱਜ ਤੋਂ।
ਚੱਲ ਚੰਗਾ ਬਾਪੂ ਫਿਰ ਖਿਆਲ ਰੱਖੀ ਤੂੰ ਉਹਦਾ, ਰੇਰੂ ਗੌਰ ਨਾਲ ਪਾ ਦਿਆ ਕਰੀ ਕਣਕ ਚ।
ਚੰਗਾ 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 ਚੰਗਾ। ਰੇ ਮਹਾ ਪ੍ਰਵਾਹ ਨਾ
ਹਾਂ ਆ
ਮੈਂ ਹੁਣ 20 ਦਿਨਾਂ ਨੂੰ
ਮੰਨ।
ਜਾ ਆ ਜਾ।
ਗੇੜਾ ਮਾਰੂੰ।
ਉਹ ਬਾਬਾ ਤੇਰਾ ਨੰਬਰ ਤਾਂ ਦੇ ਜਾਂਦਾ, ਕੋਈ ਐਡਰੈਸ ਤਾਂ ਦੇ ਜਾਂਦਾ।
ਓਏ ਇਹ ਤੋਂ ਨੰਬਰ ਤੇਰਾ ਲੈ ਕੇ ਮੈਂ WhatsApp ਕਰ ਦੂੰ, ਆਪਦਾ ਸਾਰਾ ਐਡਰੈਸ ਕਰ ਦੂੰ, ਆਧਾਰ ਕਾਰਡ ਤੈਨੂੰ ਸੈਂਡ ਕਰ ਦਿਆਂਗੇ, ਕੋਈ ਨਹੀਂ।
ਉਹ ਟੈਨਸ਼ਨ ਕਾਹਨੂੰ ਲੈਣਾ ਬਾਪੂ, ਚੱਕਰ ਨਾ ਮੰਨ ਤੂੰ ਕੋਈ। ਚੰਗਾ ਬਾਪੂ, ਕਣਕ ਨੂੰ ਪਾਣੀ ਗੌਰ ਨਾਲ ਲਾ ਦਿਆ ਕਰੀ, ਯਾਰ ਤਾਂ ਚੱਲੇ ਨੇ।
ਉਹ ਅਮਰੀਕ ਸਿਆਂ ਮੁੰਡਾ ਭੇਜ ਤਾਂ ਦਿੱਤਾ, ਹੁਣ ਘਰੇ ਇਹਦੀ ਮਾਂ ਨੂੰ ਕੀ ਜਵਾਬ ਦੇਵਾਂਗੇ? ਔਖਾ ਹੀ ਹੋ ਗਿਆ। ਨਾ ਬਾਬਾ ਕੋਈ ਡਰੈਸ ਦੇ ਕੇ ਗਿਆ, ਕਿਤੇ ਊਂ ਨਾ ਮੁੰਡੇ ਨੂੰ ਦਿੱਲੀ ਵੇਚ ਦੇ ਜਾ ਕੇ। ਚੱਲ ਪਰਮਾਤਮਾ ਤੇਰੇ ਆਸਰੇ ਆ ਹੁਣ ਮੁੰਡਾ ਵੀ, ਘਰ ਵੀ, ਫਸਲ ਵੀ, ਸਾਰਾ ਕੁਝ ਮੇਰਾ ਤਾਂ ਤੇਰੇ ਤੇ ਹੀ ਸਿੱਟਿਆ ਹੋਇਆ ਹੈਗਾ। ਹੇ ਮੇਰੇ ਸੱਚੇ ਪਾਤਸ਼ਾਹ, ਮਿਹਰ ਕਰੀਂ ਦਾਤਿਆ।
ਓਏ ਆ ਜਾ ਹੁਣ, ਵਿਆਹ ਵਾਲੀ ਕੁੜੀ ਵਾਂਗੂ ਕਰੀ ਜਾਣਾ ਖੇਖਣ ਜੇ। ਸਿੱਧਾ ਤੁਰ ਪੈ ਹੁਣ ਤੈਨੂੰ।
ਡੋਲੂ ਜਿਹਾ ਮੈਨੂੰ ਫੜਾ ਦੇ ਬਾਬਾ।
ਲੈ ਫੜ ਲੈ ਡੋਲੂ, ਤਾਂ ਹਨੇਰਾ ਹੋ ਹੀ ਜਾਂਦਾ ਹੈ, ਬਹੁਤ ਦੂਰ ਜਾਣਾ ਹੈ।